ਆਓ ਪਹਿਲਾਂ ਦੇਖਦੇ ਹਾਂ ਕਿ ਪੁਰਾਣਾਂ ਅਨੁਸਾਰ ਜਪ ਕੀ ਹੈ ਜੀ। ਮੱਧਕਾਲ ਦੇ ਸੰਤਾਂ ਅਤੇ ਭਗਤਾਂ ਨੂੰ ਜਪ ਦੀ ਇੱਕ ਬਹੁਤ ਲੰਬੀ ਪਰੰਪਰਾ ਮਿਲੀ ਸੀ ਜੀ, ਜਿਸ ਦੀਆਂ ਤਿੰਨ ਪ੍ਰਮੁੱਖ ਵਿਧੀਆਂ ਹਨ। ਮਨੂ ਸਮ੍ਰਿਤੀ ਵਿੱਚ, ਜਿਹੜੀ ਕਿ ਮਨੂ ਦੀ ਇੱਕ ਕਿਤਾਬ ਹੈ ਜੀ, ਉਸ ਵਿੱਚ ਵੀ ਤਿੰਨ ਤਰ੍ਹਾਂ ਦੇ ਜਪਾਂ ਦਾ ਜ਼ਿਕਰ ਆਇਆ ਹੈ ਜੀ। ਸਭ ਤੋਂ ਪਹਿਲਾ ਹੈ ਜੀ ਵਾਚਿਕ ਜਪ। ਇਸ ਦੇ ਨਾਲ ਮੰਤਰਾਂ ਦਾ ਸਪਸ਼ਟ ਉਚਾਰਨ ਕੀਤਾ ਜਾਂਦਾ ਹੈ ਜੀ, ਜਿਸ ਵਿੱਚ ਪੜ੍ਹਨ ਵੇਲੇ ਜਾਂ ਉਚਾਰਨ ਕਰਨ ਵੇਲੇ ਜਾਂ ਬੋਲਣ ਸਮੇਂ ਆਵਾਜ਼ ਹੈ ਜਿਹੜੀ ਉਹ ਕੰਨਾਂ ਰਾਹੀਂ ਸੁਣ ਸਕਦੀ ਹੈ ਜੀ। ਵਾਚਿਕ ਜਪ ਦੇ ਵਿੱਚ ਮਨੁੱਖ ਆਪਣਾ ਸਾਰੀ ਸ਼ਕਤੀ ਜਾਂ ਸੁਰਤ ਦਾ ਧਿਆਨ ਬਾਹਰੀ ਉਚਾਰਨ 'ਤੇ ਜ਼ਿਆਦਾ ਕੇਂਦਰਿਤ ਕਰਦਾ ਹੈ ਜੀ, ਕਿ ਮੰਤਰਾਂ ਨੂੰ ਬੋਲ ਕੇ ਜਾਂ ਉਚਾਰਨ ਕਰਕੇ ਪੜ੍ਹਿਆ ਜਾਵੇ ਜੀ। ਉਸ ਤੋਂ ਬਾਅਦ ਹੈ ਜੀ ਉਪਾਂਸ਼ੂ ਜਪ ਜਾਂ ਕਾਇਕ ਜਪ, ਜਿਸ ਦੇ ਵਿੱਚ ਆਵਾਜ਼ ਘੱਟ ਜਾਂਦੀ ਹੈ ਜਾਂ ਜਪ ਬਹੁਤ ਧੀਮੀ ਆਵਾਜ਼ ਵਿੱਚ ਕੀਤਾ ਜਾਂਦਾ ਹੈ। ਕਈ ਵਾਰ ਨੇੜੇ ਬੈਠਾ ਵਿਅਕਤੀ ਵੀ ਉਸ ਨੂੰ ਸੁਣ ਨਹੀਂ ਸਕਦਾ, ਸਿਰਫ ਮਨੁੱਖ ਦੇ ਬੁੱਲ੍ਹਾਂ ਦੀ ਹਿਲਜੁਲ ਹੈ ਜਿਹੜੀ ਉਹ ਦਿਸਦੀ ਹੈ ਜੀ। ਉਪਾਂਸ਼ੂ ਜਪ ਦੇ ਵਿੱਚ ਬਾਹਰੀ ਕਿਰਿਆ ਦੀ ਥਾਂ 'ਤੇ ਮਨੁੱਖ ਦੀਆਂ ਭਾਵਨਾਵਾਂ ਨੂੰ ਜ਼ਿਆਦਾ ਮਹੱਤਵ ਦਿੱਤਾ ਜਾਂਦਾ ਹੈ ਜੀ। ਅਤੇ ਤੀਸਰਾ ਹੈ ਜੀ ਮਾਨਸ ਜਪ। ਇਹ ਜਿਹੜਾ ਜਪ ਹੈ ਜੀ, ਸ਼ਬਦਾਂ ਦੇ ਅਨੁਸਾਰ ਜਿਵੇਂ ਮਾਨਸ ਮਤਲਬ ਮਨ ਦੇ ਵਿੱਚ ਹੀ ਹੁੰਦਾ ਹੈ ਜੀ। ਇਸ ਦੇ ਵਿੱਚ ਜੀਭ ਅਚਲ ਰਹਿੰਦੀ ਹੈ, ਭਾਵ ਤੁਹਾਨੂੰ ਕੁਛ ਨਹੀਂ ਪਤਾ ਲੱਗਦਾ ਕਿ ਇਨਸਾਨ ਕੀ ਕਰ ਰਿਹਾ ਹੈ। ਇੱਦਾਂ ਪ੍ਰਤੀਤ ਹੁੰਦਾ ਹੈ ਕਿ ਇਨਸਾਨ ਕਿਸੇ ਡੂੰਘੀ ਸੋਚ ਵਿੱਚ ਡੁੱਬਿਆ ਹੈ ਜੀ। ਵਰਨਾਂ ਅਤੇ ਪਦਾਂ ਦੇ ਭੇਦ ਰਾਹੀਂ ਬੁੱਧੀ ਦੇ ਨਾਲ ਜਿਹੜਾ ਮੰਤਰ ਦਾ ਅਰਥ ਹੈ ਉਹ ਸਮਝਿਆ ਜਾਂਦਾ ਹੈ ਜੀ। ਮਾਨਸ ਜਪ ਵਿੱਚ ਬਾਹਰੀ ਕਿਰਿਆ ਬਿਲਕੁਲ ਖਤਮ ਹੋ ਜਾਂਦੀ ਹੈ ਜੀ ਅਤੇ ਭਾਵਨਾ ਪੂਰੀ ਤਰ੍ਹਾਂ ਸਥਿਤ ਹੋ ਜਾਂਦੀ ਹੈ ਜੀ। ਇਸ ਮਾਨਸ ਜਪ ਨੂੰ ਵਿਦਵਾਨ ਜਿਹੜੇ ਹੈ ਜੀ ਸਮਾਧੀ ਦੀ ਅਵਸਥਾ ਵੀ ਕਹਿੰਦੇ ਹਨ ਅਤੇ ਇਹ ਮਾਨਸ ਜਪ ਤਿੰਨਾਂ ਜਪਾਂ ਦੇ ਵਿੱਚੋਂ ਸਭ ਨੂੰ ਸ਼੍ਰੇਸ਼ਟ ਮੰਨਿਆ ਜਾਂਦਾ ਹੈ ਜੀ।